ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਬੱਦਲ ਕਿੰਨਾ ਹੋਇਆ ਹੋਇਆ ਦੇਖੋ, ਕਿੰਨਾ ਜ਼ਿਆਦਾ ਬੱਦਲ ਹੋਇਆ ਹੋਇਆ। ਮੌਸਮ ਦੇਖੋ। ਵੈਸੇ ਟਾਈਮ ਹੋ ਗਿਆ ਸੱਤ ਵੱਜ ਗਏ, ਸਵਾ ਸੱਤ ਹੋਣੇ ਵਾਲੇ ਆ। ਅੱਜ ਤਬੀਅਤ ਬਿਲਕੁਲ ਵੀ ਠੀਕ ਨਹੀਂ ਹੈਗੀ, ਅੱਜ ਡਾਊਨ ਆ, ਕਿਉਂਕਿ ਤੁਹਾਨੂੰ ਵੀ ਪਤਾ ਵੀ ਕਿੰਨੇ ਦਿਨਾਂ ਦੀ ਮੈਂ ਬਿਜ਼ੀ ਚੱਲ ਰਹੀ ਸੀਗੀ, ਵੀ ਥਕਾਵਟ ਤਾਂ ਹੋਊਗੀ। ਉਹ ਬਹੁਤ ਜ਼ਿਆਦਾ ਥਕਾਵਟ ਹੋਈ ਆ। ਸੱਤ ਵੱਜ ਗਏ, ਮੈਂ ਭੁੱਲ ਗਈ ਮੈਂ ਵੀ ਕੱਪੜੇ ਬਾਹਰ ਪਏ ਹੋਏ ਨੇ ਹਨਾ, ਉਤਾਰਨੇ ਨੇ। ਦਿਮਾਗ ਚੋਂ ਨਿਕਲ ਗਿਆ। ਤੇ ਕੰਬਲ ਵਗੈਰਾ ਅੱਜ ਮੈਂ ਕੋਈ ਖਾਸ ਕੰਮ ਨਹੀਂ ਕੀਤਾ, ਅੱਜ ਬਸ ਝਾੜੂ ਪੋਚਾ ਕਰਕੇ ਸਾਰਾ ਸਮਾਨ ਵਗੈਰਾ ਸਾਫ਼ ਕਰ ਲਿਆ ਸੀਗਾ। ਮੈਂ ਬਾਅਦ ਚੋਂ ਉਤਾਰਦੀ ਹਾਂ। ਅਭੀ ਅਭੀ ਬਾਹਰ ਖੇਡ ਰਿਹਾ। ਹੁਣ ਗੰਦਾ ਜਿਹਾ ਮੌਸਮ ਆ ਗਿਆ, ਦੇਖੋ ਪੱਤੇ ਗਿਰੇ ਹੋਏ, ਪੱਤਝੜ ਜੀ ਰਹਿਣੀ ਆ। ਤੁਸੀਂ ਦੱਸੋ ਜੀ, ਰੱਖ ਤੇ ਸਾਰਿਆਂ ਨੇ ਸਾਂਭ ਲਏ ਕੱਪੜੇ? ਮੇਰੇ ਕੱਪੜੇ ਤਾਂ ਸਾਂਭ ਹੋ ਗਏ ਸਾਰੇ, ਪਰ ਮੇਰਾ ਸਿਰ ਇੰਨਾ ਜ਼ਿਆਦਾ ਦਰਦ ਕਰ ਰਿਹਾ ਨਾ, ਮੇਰੀਆਂ ਅੱਖਾਂ 'ਚ ਵੀ ਦਰਦ ਹੋ ਰਿਹਾ ਬਹੁਤ ਜ਼ਿਆਦਾ। ਆਵਾਜ਼ ਘੱਟ ਕਰ ਪੁੱਤ। ਸਹਿਜਪ੍ਰੀਤ ਲੇਸ ਖਾ ਕੇ ਹਟੀ ਆ। ਮੇਰਾ ਸਿਰ ਇੰਨਾ ਫਟ ਰਿਹਾ, ਟੀ ਵੀ ਦੇਖ ਰਹੀ ਆ। ਤੇ ਇਹਨਾਂ ਨੇ ਵਿਚਾਰਿਆਂ ਨੇ ਅੱਜ ਦੁਪਹਿਰੇ ਕੁਛ ਨਹੀਂ ਬਣਾਇਆ, ਲੇਜ਼ ਲੂਜ਼ ਖਾਧੇ ਨੇ ਚਾਹ ਦੇ ਨਾਲ। ਮੈਨੂੰ ਤਾਂ ਆਇਆ ਹੋਇਆ ਪਿਆ। ਸਾਜ ਆਵਾਜ਼ ਨਾ ਕਰੀ ਪੁੱਤ, ਹੁਣ ਵੀ ਹਿੰਮਤ ਨਹੀਂ ਹੈਗੀ। ਦੇਖਦੀ ਹਾਂ, ਮੈਨੂੰ ਲੱਗਦਾ ਨਹੀਂ ਮੇਰੇ ਰਾਈਸ ਨਾ ਮੈਂ ਜਿਹੜੇ ਸੀਗੇ ਪਿਛਲੀ ਵਾਰ ਸ਼ਾਇਦ ਖਤਮ ਹੋ ਗਏ ਸੀਗੇ। ਰਾਈਸ ਖਤਮ ਹੋ ਗਏ ਸੀ ਸਹਿਜ ਪਿਛਲੀ ਵਾਰ ਮੈਨੂੰ ਲੱਗਦਾ ਹਨਾ, ਜਦ ਬਣਾਏ ਕਿ ਮੰਗਾ ਲਏ ਸੀਗੇ ਪਾਪਾ ਤੋਂ। ਹੂੰ ਹੋਰ ਤਾਂ ਮੈਂ ਕੁਛ ਨਹੀਂ ਬਣਾਉਣਾ, ਮੇਰਾ ਤਾਂ ਮਨ ਨਹੀਂ ਹੈਗਾ ਕੁਛ ਵੀ ਖਾਣ ਦਾ ਪੁੱਤ। ਮੈਂ ਔਖੀ ਬਹੁਤ ਆ, ਮੇਰਾ ਤਾਂ ਸਰੀਰ ਬਹੁਤ ਜ਼ਿਆਦਾ ਦਰਦ ਕਰ ਰਿਹਾ। ਅੱਜ ਤਾਂ ਮੈਂ ਕਰੋਸਿਨ ਦੀ ਭਾਂਡੇ ਵੀ ਮੇਰੇ ਚਾਹ ਵਾਲੇ ਉਵੇਂ ਪਏ ਨੇ। ਇੱਕ ਮਿੰਟ, ਹੈਗੇ ਨੇ ਸਹਿਜ ਬਣਾ ਲੈਣ ਦੇ ਪੁੱਤ, ਨਮਕੀਨ ਰਾਈਸ ਦਹੀਂ ਨਾਲ ਖਾ ਲਾਂਗੇ। ਹੈਗੇ ਨੇ ਥੋੜਾ ਜਿਹਾ, ਹੁਣ ਆਪਾਂ ਰਾਈਸ ਖਾ ਲੈਂਦੇ ਹਾਂ। ਹੈਂ, ਮੇਰਾ ਸਿਰ ਬਹੁਤ ਜ਼ਿਆਦਾ ਫਟ ਰਿਹਾ ਹੈ।
ਬਸ ਮੈਂ ਤਾਂ ਸਿੰਪਲ ਜਿਹਾ ਰਾਈਸ ਬਣਾਉਣੇ ਆ ਬਸ, ਮੇਰਾ ਨਹੀਂ ਖਾਣ ਨੂੰ ਕੁਛ ਵੀ ਦਿਲ ਕਰਦਾ। ਰੋਜ਼ ਫਾਸਟ ਫੂਡ ਇਹਨਾਂ ਨੂੰ ਦੇਈ ਚੱਲੋ ਜਵਾਕਾਂ ਨੂੰ, ਨਾਲ ਮੈਨੂੰ ਵੀ ਖਿਲਾ ਖਿਲਾ ਕੇ ਉਹ ਕੀਤਾ ਹੋਇਆ ਇਹਨਾਂ ਨੇ। ਮੇਰਾ ਮਕਰੋਨੀ ਵਗੈਰਾ ਨਹੀਂ ਖਾਣ ਦਾ ਦਿਲ ਹੈਗਾ, ਰਾਈਸ ਵੀ ਮੇਰੀ ਮਜਬੂਰੀ ਹੈ ਇੱਕ, ਮੈਂ ਰਾਈਸ ਬਣਾ ਦਿੰਦੀ ਹਾਂ ਜਲਦੀ ਜਲਦੀ ਬਸ, ਖੜ ਨਹੀਂ ਹੋ ਰਿਹਾ ਇੰਨਾ ਇੰਨਾ। ਆਹ ਚੀਜ਼ ਇੰਨੀ ਦਰਦ ਕਰ ਰਹੀ ਹੈ ਨਾ, ਆਹ ਚੀਜ਼ ਜਿਵੇਂ ਕਿਸੇ ਨੇ ਮੈਨੂੰ ਕੁੱਟਿਆ ਹੁੰਦਾ ਨਾ, ਆਹ ਮੋਢੇ ਸਾਰੇ ਇੰਨੇ ਦਰਦ ਕਰ, ਆਹ ਸਿਰ ਇੰਨਾ ਜ਼ਿਆਦਾ ਇੱਥੇ ਤੋਂ ਦਰਦ ਹੋ ਰਿਹਾ। ਆ ਤਾਂ ਬਸ ਮੈਂ ਇੱਕ ਸਾਡੇ ਬਹੁਤ ਗੰਦੀ ਆਦਤ ਆ ਲੋਕਾਂ ਨੂੰ। ਦੁਪਹਿਰੇ ਮਾੜਾ ਜਿਹਾ ਮੇਰੀ ਅੱਖ ਲੱਗਣ ਲੱਗੀ, ਰਾਤ ਇਹਨਾਂ ਨੇ ਟੀ ਵੀ ਦੇਖੀ ਗਏ, ਸਹਿਜ ਸਹਿਜ ਦੇ ਪਾਪਾ ਮੂਵੀ ਲਾ ਕੇ ਦੇਖਣ, ਢਾਈ ਵਜੇ ਗਾਲਾਂ ਗੂਲਾਂ ਕੱਢ ਕੇ ਟੀ ਵੀ ਬੰਦ ਕਰਵਾਇਆ। ਮੈਂ ਕਿਹਾ ਬੰਦ ਕਰ ਦਿਓ, ਮੈਨੂੰ ਸੋ ਜਾਣ ਦਿਓ। ਦੋਏ ਜਾਣੇ ਢਾਈ ਵਜੇ ਤੱਕ ਦੇਖਦੇ ਰਹੇ। ਤੇ ਇੱਥੇ ਮੈਂ ਦੁਪਹਿਰੇ ਮਾੜਾ ਜਿਹਾ ਪਈ ਤੇ ਮੈਂ ਕਿਹਾ ਚੱਲ ਵੀ ਸੌਂਦੀ ਹਾਂ ਥੋੜ੍ਹਾ ਜਿਹਾ। ਇੰਨਾ ਜ਼ਿਆਦਾ ਸਾਡੇ ਵਰਕਸ਼ਾਪ ਆ, ਤੁਹਾਨੂੰ ਪਤਾ ਹੈ ਨਾ, ਵਰਕਸ਼ਾਪ ਦੇ ਵਿੱਚ ਇੰਨਾ ਜ਼ਿਆਦਾ ਮੁੰਡੇ ਉੱਚੀ ਉੱਚੀ ਰੌਲਾ ਪਾ ਰਹੇ ਸੀਗੇ, ਇੱਕੋ ਲਖਤ ਅੱਖ ਖੁੱਲ੍ਹ ਗਈ, ਇੰਨਾ ਸ- ਦਿਮਾਗ ਜਿੱਦਾਂ ਹੀ ਸਿਰ 'ਚ ਫਟਣੇ ਵਾਲਾ ਹੋਇਆ ਪਿਆ। ਇੱਕ ਵਾਰ ਤਾਂ ਮੇਰਾ ਦਿਲ ਕਰੇ ਵੀ ਜਾ ਕੇ ਉਹਨਾਂ ਨੂੰ ਮੈਂ ਬਾਹਰ ਕਹਿ ਕੇ ਆਵਾਂ ਭਾਈ ਹੌਲੀ ਬੋਲੋ, ਇੰਨਾ ਉੱਚੀ ਨਾ ਬੋਲੋ, ਆਸ-ਪਾਸ ਘਰ ਵੀ ਰਹਿੰਦੇ ਨੇ। ਇੰਨਾ ਗਾਹ ਪਾਇਆ ਹੋਇਆ ਸੀਗਾ। ਪਹਿਲਾਂ ਤਾਂ ਮੇਰਾ ਇੱਕ ਵਾਰ ਤਾਂ ਮਨ ਇੰਨਾ ਮੈਨੂੰ, ਕਿਉਂਕਿ ਮੇਰੀ ਜਦ ਨੀਂਦ ਖਰਾਬ ਹੁੰਦੀ ਮੈਨੂੰ ਸਭ ਤੋਂ ਵੱਧ ਗੁੱਸਾ ਆਉਂਦਾ। ਪਹਿਲਾਂ ਮੇਰਾ ਉੱਠ ਕੇ ਇੱਕ ਵਾਰ ਦਿਲ ਕਰੇ ਵੀ ਮੈਂ ਜਾ ਕੇ ਉਹਨਾਂ ਨੂੰ ਕਹਿ ਕੇ ਆਵਾਂ ਭਾਈ ਦੁਪਹਿਰਾ ਘਰੇ ਜਾ ਕੇ ਪੈ ਜਾਓ ਹੈ ਨਾ, ਇੱਥੇ ਇੰਨਾ ਰੌਲਾ ਤੁਸੀਂ ਪਾਇਆ ਏ। ਫਿਰ ਮੈਂ ਕਿਹਾ ਚੱਲ ਕਾਹਨੂੰ। ਚਲੋ ਜੀ, ਮੈਂ ਨਾ ਰਾਈਸ ਰਾਈਸ ਬਣਾ ਆਹ ਕੱਟ ਕੁੱਟ ਲਵਾਂ ਤੜਕਾ, ਫਿਰ ਤੁਹਾਨੂੰ ਮਿਲਦੀ ਹਾਂ। ਬਣਾਉਂਗੀ ਮੈਂ ਆਲੂ ਪਾਉਂਗੀ ਇੱਕ ਦੋ ਬਸ ਛੋਟੇ ਛੋਟੇ, ਤੇ ਪਿਆਜ਼, ਹਰੀ ਮਿਰਚ। ਪਿਆਜ਼ ਲਾ ਪਿਆਜ਼ ਕੱਟ ਲਏ, ਪਰ ਸਿਰ ਇੰਨਾ ਕੁ ਜ਼ਿਆਦਾ ਦਰਦ ਕਰ ਰਿਹਾ, ਮੈਂ ਕਹਿੰਦੀ ਹਾਂ ਪਹਿਲਾਂ ਮੈਂ ਮੈਡੀਸਨ ਲੈ ਲਵਾਂ, ਨਹੀਂ ਮੇਰਾ ਸਿਰ ਦੀਆਂ ਨਾੜਾਂ ਨਾ ਫਟ ਜਾਣਗੀਆਂ। ਸਵੇਰ ਦਾ ਹੋ ਰਿਹਾ। ਪਹਿਲਾਂ ਮੈਨੂੰ ਇਹ ਸੀਗਾ ਮੈਂ ਜਲਦੀ ਜਲਦੀ ਮੈਡੀਸਨ ਨਹੀਂ ਖਾਂਦੀ ਹੈਗੀ, ਮੈਨੂੰ ਇਹ ਹੁੰਦਾ ਵੀ ਪਹਿਲਾਂ ਮੈਂ ਦੇਖਦੀ ਹੁੰਦੀ ਹਾਂ ਵੀ ਜੇ ਸ਼ਾਇਦ ਹਟ ਜਾਵੇ, ਹਟ ਜਾਵੇ, ਹੁਣ ਹਟ ਜੂ, ਹੁਣ ਹਟ ਜੂ। ਪਰ ਸਵੇਰ ਦੀ ਬੱਸ ਕਰਾਤੀ, ਹੁਣ ਐਂਡ ਹੋ ਗਈ। ਹੁਣ ਤਾਂ ਮੇਰੀ ਹੁਣ ਤਾਂ ਮੇਰਾ ਐਂ ਲੱਗਦਾ ਸੀ ਬਸ ਹੁਣ ਤਾਂ ਬੁਰਾ ਹਾਲ ਆ। ਹੁਣ ਮੈਂ ਕਿਹਾ ਚੱਲ ਲੈ ਲੈਂਦੀ ਹਾਂ। ਸਹਿਜ ਤੇ ਪਾਪਾ ਗਏ ਹੋਏ ਨੇ ਅੰਮ੍ਰਿਤਸਰ ਸਾਹਿਬ ਮਾਰਨਿੰਗ ਤੇ।
ਦੇਖਦੀ ਹਾਂ, ਨਹੀਂ ਫਿਰ ਮੇਰਾ ਨਾ ਮਾਈਗ੍ਰੇਨ ਦਾ ਦਰਦ ਉੱਠ ਖੜਦਾ ਏ ਸਿਰ ਦੇ ਵਿੱਚ। ਸਾਡੇ ਮੇਰੇ ਪੇਕਿਆਂ ਦੇ ਨਾਲ ਸ਼ਹਿਰ ਹੈ ਇੱਕ ਉੱਚਾ ਪਿੰਡ ਸੰਘੋਲ, ਜਮਾਂ ਹੀ ਨਾਲੇ ਆ। ਉੱਥੇ ਮੈਂ ਉੱਥੇ ਹੱਥ ਵਾਲਾ ਕਰਦੀ ਹਾਂ ਮਾਈਗ੍ਰੇਨ ਦਾ। ਅੱਗੇ ਵੀ ਮੈਂ ਕਰਵਾਇਆ ਸੀ, ਅੱਗੇ ਮੇਰੇ ਚਾਰ ਪੰਜ ਸਾਲ ਵਧੀਆ ਨਿਕਲ ਗਏ ਸੀਗੇ, ਮਤਲਬ ਕਿ ਸਿਰ ਦਰਦ ਹੁੰਦਾ ਸੀਗਾ, ਬਸ ਦਸ ਪੰਦਰਾਂ ਮਿੰਟ ਹੋ ਕੇ ਹਟ ਜਾਂਦਾ ਸੀਗਾ। ਨਹੀਂ ਤਾਂ ਮੈਨੂੰ ਬਹੁਤ ਪ੍ਰੋਬਲਮ ਰਹਿੰਦੀ ਹੈ, ਮਹੀਨਾ ਮਹੀਨਾ ਨਹੀਂ ਹਟਦਾ ਹੈਗਾ। ਨਾਲ ਹੀ ਕੱਖ 'ਚ ਆਹ ਚੀਜ਼ 'ਚ ਆਹ ਦਰਦ ਹੁੰਦਾ ਬਹੁਤ ਜ਼ਿਆਦਾ। ਅਤੇ ਜੇ ਨਾ ਹਟੇ ਫਿਰ ਮੈਂ ਤਾਂ ਹੱਥ ਵਾਲਾ ਕਰਵਾ ਕੇ ਆਉਂਗੀ, ਕਿਉਂਕਿ ਮੈਡੀਸਨ ਨਾਲ ਵੀ ਠੀਕ ਨਹੀਂ ਹੁੰਦਾ ਹੈਗਾ। ਬਹੁਤ ਜ਼ਿਆਦਾ ਬੁਰਾ ਹਾਲ ਹੋ ਜਾਂਦਾ, ਇੱਕ ਇੱਕ ਮਹੀਨਾ ਲਗਾਤਾਰ ਸਵੇਰ ਤੋਂ ਰਾਤ ਬੱਸ ਹੋ ਜਾਂਦੀ ਹੈ ਸਿਰ ਦੀ। ਬਹੁਤ ਮੁਸ਼ਕਿਲ ਆ ਇਕੱਲੇ ਬੰਦੇ ਨੂੰ ਬਈ, ਜਾਨ ਨਿਕਲਣ ਵਾਲੀ ਹੋਈ ਪਈ ਆ। ਨਾਲ ਜਿਹੜਾ ਸਰੀਰ ਦਰਦ ਕਰ ਰਿਹਾ ਉਹ ਬਹੁਤ ਜ਼ਿਆਦਾ, ਚੀਜ਼ ਤਾਂ ਇੰਨੀਆਂ ਦਰਦ ਕਰ ਰਹੀਆਂ ਨੇ ਨਾ, ਮੈਨੂੰ ਤਾਂ ਐਂ ਲੱਗਦਾ ਜਿਵੇਂ ਮੈਨੂੰ ਕਿਸੇ ਨੇ ਕੁੱਟਿਆ, ਬਹੁਤ ਜ਼ਿਆਦਾ ਕੁੱਟਿਆ। ਤਾਂ ਮੈਂ ਝਾੜ ਝੜਈਆ ਨਹੀਂ ਕੀਤਾ ਹੈਗਾ, ਕੱਪੜੇ ਹੀ ਸਾਂਭੇ ਨੇ, ਸਾਰੀ ਦਿਹਾੜੀ ਕੱਪੜਿਆਂ 'ਤੇ ਹੀ ਲੱਗੀ ਆ, ਧੋਬ ਘਾਟ 'ਤੇ ਲੱਗੀ ਆ। ਅਭੀ ਅਭੀ ਜੋਤ ਆਇਆ ਆਇਆ ਪੁੱਤ, ਇਹਨੂੰ ਆਪਣਾ ਲੱਗਿਆ ਖੇਡਣ ਦਾ। ਸਬਜ਼ੀ ਵਾਲਾ ਵੀ ਵੀਰਾ ਆ ਗਿਆ, ਦੇਖਦੀ ਹਾਂ ਸਬਜ਼ੀ ਲਵਾਂ, ਜੀ ਕਰਦਾ ਇੱਕ ਜੀ ਕਰਦਾ ਸ਼ਾਇਦ ਪਾਪਾ ਤੋਂ ਹੀ ਮੰਗਾ ਲਵਾਂ ਕੱਲ੍ਹ ਨੂੰ। ਚਲ ਦੇਖਦੀ ਹਾਂ, ਅੱਜ ਤਾਂ ਰਾਈਸ ਬਣਾ ਲੈਣੇ, ਕਿਉਂਕਿ ਸ਼ਾਇਦ ਪਾਪਾ ਨੇ ਅੱਜ ਆਉਣਾ ਨਹੀਂ ਹੈਗਾ, ਕੱਲ੍ਹ ਨੂੰ ਆਉਣਗੇ, ਸਵੇਰ ਦੇ ਗਏ ਹੋਏ ਨੇ। ਕਹਿੰਦੇ ਕੱਲ੍ਹ ਨੂੰ ਆਊਂਗਾ ਵੀ ਮੈਂ ਅੱਜ ਨਹੀਂ ਆਉਣਾ ਹੈਗਾ। ਦਹੀਂ ਨਾਲ ਖਾ ਲੈਣਗੇ ਰਾਈਸ। ਅਭਿਜੋਤ ਨੂੰ ਤਾਂ ਬਹੁਤ ਘੱਟ ਪਸੰਦ ਨੇ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਪਰ ਖਾ ਲੈਂਦਾ ਵਿਚਾਰਾ। ਮੈਂ ਉਹਨੂੰ ਕਹਿ ਦੇਣਾ ਵੀ ਮੇਰਾ ਸਿਰ ਦੁਖਦਾ ਪੁੱਤ ਖਾ ਲਾ, ਫਿਰ ਖਾ ਲੈਂਦਾ, ਫਿਰ ਨਹੀਂ ਇੰਨਾ ਤੰਗ ਕਰਦਾ। ਤੈ ਤਾਂ ਖਾ ਲੈਂਦੀ ਆ। ਬਾਕੀ ਜੀ ਹੁਣ ਤੁਹਾਨੂੰ ਮੈਂ ਰਾਈਸ ਰੂਈਸ ਬਣਾ ਕੇ ਮੇਰਾ ਸਿਰ ਦਰਦ ਜਦ ਮਾੜਾ ਜਿਹਾ ਹਟ ਜੂਗਾ ਨਾ, ਮੈਂ ਜਦੇ ਮਿਲੂੰਗੀ, ਕਿਉਂਕਿ ਮੇਰੇ ਬਹੁਤ ਜ਼ਿਆਦਾ ਸਿਰ 'ਚ ਦਰਦ ਹੋ ਰਿਹਾ। ਮੈਂ ਹਜੇ ਤੁਹਾਨੂੰ ਫੇਰ ਮਿਲਦੀ ਹਾਂ, ਬੋਲਣ ਨਾਲ ਜ਼ਿਆਦਾ ਹੋ ਰਿਹਾ।
ਹਾਂਜੀ ਫਰੈਂਡਸ, ਰਾਈਸ ਨੂੰ ਤੜਕਾ ਲਾ ਲਿਆ ਮੈਂ। ਇਹਦੇ ਵਿੱਚ ਪਾਏ ਆ ਪਿਆਜ਼, ਆਲੂ ਤੇ ਉਹਦੀ ਜੋ ਤੇ ਯੈਲੋ ਖਾਂਦਾ ਹੁੰਦਾ, ਉਹ ਕਹਿੰਦਾ ਮੰਮਾ ਜੇ ਹਲਦੀ ਵਾਲੇ ਬਣਾਉਂਗੇ ਮੈਂ ਤਾਂ ਖਾਊਂਗਾ, ਤਾਂ ਕਰਕੇ ਵਿੱਚ ਥੋੜ੍ਹੀ ਜਿਹੀ ਹਲਦੀ ਪਾਈ ਆ, ਹਰੀਆਂ ਮਿਰਚਾਂ ਪਾ ਲਈਆਂ ਤੇ ਅਦਰਕ ਦਾ ਪੇਸਟ ਥੋੜ੍ਹਾ ਜਿਹਾ ਪਾਇਆ ਕਰਕੇ ਕਿਉਂਕਿ ਖਾਂਦੇ ਨਹੀਂ ਹੈਗੇ। ਤੇ ਹੁਣ ਇਹਨਾਂ ਨੂੰ ਮੈਂ ਥੋੜ੍ਹਾ ਜਿਹਾ ਪਾਣੀ ਪਾ ਲਿਆ, ਬਸ ਇਹਨਾਂ ਨੂੰ ਢੱਕ ਕੇ ਹੁਣ ਮੈਂ ਪਾ ਦੂੰਗੀ, ਪੰਜ ਕੁ ਮਿੰਟ 'ਚ ਰੈਡੀ ਹੋ ਜਾਣਗੇ। ਫਿਰ ਇੱਧਰ ਪਏ ਆਪਣੇ ਬਰਤਨ ਚਾਹ ਵਾਲੇ, ਇਹ ਚਾਹ ਵਾਲੇ ਬਰਤਨ ਸੀਗੇ ਆਪਣੇ, ਇਹ ਨਾਲੇ ਹੁਣ ਮੈਂ ਇਹਨਾਂ ਨੂੰ ਮਾਂਜ ਦਿੰਦੀ ਹਾਂ। ਸਹਿਜ ਬੰਦ ਰੱਖੀ ਪੁੱਤ ਟੀਵੀ ਦੀ ਆਵਾਜ਼। ਨਾਲੇ ਉੱਠ ਕੇ ਆਹ ਚੱਕ ਦੇ ਪੁੱਤ ਜਿਹੜਾ ਖਾਧਾ ਹੋਇਆ ਹੈ ਲਿਫਾਫੇ ਲਫੂਫੇ ਸਾਰੇ। ਮੈਂ ਦਹੀਂ ਦੇਖਿਆ ਵੀ ਨਹੀਂ ਵੀ ਫਰਿੱਜ 'ਚ ਹੈਗਾ ਕਿ ਨਹੀਂ, ਬਸ ਹੋਊਗਾ। ਮੈਨੂੰ ਤਾਂ ਰਾਈਸ 'ਚ ਬੜੀਆਂ ਪਾਈਆਂ ਹੋਈ ਬਹੁਤ ਟੇਸਟੀ ਲੱਗਦੀਆਂ, ਬਟ ਮੈਂ ਪਾਈਆਂ ਨਹੀਂ ਹੈਗੀਆਂ ਬੜੀਆਂ, ਕਿਉਂਕਿ ਬੜੀਆਂ ਇੱਕ ਤਾਂ ਵੈਸੇ ਹੀ ਸਿਰ ਇੰਨਾ ਦਰਦ ਕਰਦਾ, ਇੱਕ ਫਿਰ ਉਹ ਵੈਸੇ ਬੈਲੀਆਂ ਜਿਹੀਆਂ ਹੁੰਦੀਆਂ ਨੇ ਨਾ, ਬੈ ਹੁੰਦੀ ਆ ਉਹਨਾਂ 'ਚ। ਨਹੀਂ ਤਾਂ ਮੈਂ ਬੜੀਆਂ ਪਾ ਕੇ ਬਣਾਉਂਦੀ ਹੁੰਦੀ ਹਾਂ, ਦਿੱਤੀ ਹੋਈ ਆ ਮੈਂ ਰਾਈਸ ਦੀ ਰੈਸਪੀ, ਬੜੀਆਂ ਪਾ ਕੇ ਮੈਨੂੰ ਬਹੁਤ ਟੇਸਟੀ ਲੱਗਦੀ ਆ। ਅੱਜ ਤਾਂ ਮੇਰਾ ਐਂ ਆ ਬਸ ਵੀ ਸਿੰਪਲ ਜਿਹਾ ਕੁਛ ਖਾ ਲਵਾਂ ਵੀ ਛੇਤੀ ਛੇਤੀ ਬਣ ਜਾਵੇ, ਬਸ ਮੈਂ ਪੈ ਜਾਵਾਂ, ਕਿਉਂਕਿ ਮੇਰੀ ਰਾਤ ਦੀ ਨੀਂਦ ਜਿੰਨਾ ਚਿਰ ਟੀ ਵੀ ਚੱਲਦਾ ਕਿਤੇ ਨੀਂਦ ਆਉਂਦੀ ਹੈ ਚੰਗੀ ਤਰ੍ਹਾਂ, ਗਾਲਾਂ ਗੂਲਾਂ ਕੱਢੀਆਂ ਫਿਰ ਕਿਤੇ ਬੰਦ ਕੀਤਾ। ਸੱਤ ਸਾਢੇ ਕੁ ਛੇ ਸੱਤ ਵਜੇ ਸਹਿਜ ਪਾਪਾ ਨੇ ਫੇਰ ਠਾਲਤਾ ਸਵੇਰੇ, ਕਹਿੰਦੇ ਜਲਦੀ ਉੱਠ ਖੜ, ਵੀ ਮੈਂ ਤਾਂ ਲੇਟ ਉੱਠਣਾ ਸੀ, ਮੇਰਾ ਤਾਂ ਸੀ ਮੈਂ ਅੱਠ ਅੱਠ ਸਾਢੇ ਅੱਠ ਵਜੇ ਤੱਕ ਉੱਠੂੰਗੀ ਨੀਂਦ ਪੂਰੀ ਕਰਕੇ। ਇਹ ਇਹਨਾਂ ਨੇ ਜਾਣਾ ਸੀਗਾ ਫਿਰ ਤਾਂ ਕਰਕੇ ਫਿਰ ਮੈਂ ਆਟਾ ਊਟਾ ਗੁੰਨਿਆ ਉੱਠ ਕੇ ਆਪਣਾ, ਇਹਨਾਂ ਨੂੰ ਪਰਾਂਠੇ ਚਾਹ ਨਾਲ ਬਣਾ ਕੇ ਦਿੱਤੇ। ਉਸ ਤੋਂ ਬਾਅਦ ਫਿਰ ਮੈਂ ਪਈ ਹੁੰਦੀ, ਉਸ ਤੋਂ ਬਾਅਦ ਮੈਂ ਆਪਣੇ ਕੰਮ ਕਾਰ ਕਰ ਲਏ। ਫਿਰ ਤੁਹਾਨੂੰ ਦੱਸਿਆ ਮੈਂ ਦੁਪਹਿਰ ਨੂੰ ਥੋੜ੍ਹਾ ਜਿਹਾ ਪਈ ਸੀ, ਫਿਰ ਉਹ ਬਾਹਰ ਰੌਲਾ ਇੰਨਾ ਪਾਇਆ ਉਹਨਾਂ ਨੇ ਇਕੱਠੇ ਹੋ ਕੇ ਮੁੰਡਿਆਂ ਨੇ, ਫਿਰ ਚੀਕ ਚੰਗਿਆੜਾ ਉੱਚੀ ਉੱਚੀ ਦੰਦ ਕੱਢਦੇ ਸੀਗੇ ਬਹੁਤ ਜ਼ਿਆਦਾ, ਫਿਰ ਤੁਹਾਨੂੰ ਪਤਾ ਨੀਂਦ ਨਹੀਂ ਆਉਂਦੀ ਹੈਗੀ ਇੱਕ ਜਦ ਡਿਸਟਰਬੈਂਸ ਜਿਹੀ ਹੋਈ ਜਾਵੇ। ਸਕੂਲ ਲੱਗਣ ਤੋਂ ਪਹਿਲਾਂ ਇੱਕ ਦਿਨ ਫਿਰ ਗੇੜਾ ਮਾਰ ਕੇ ਆਉਂਗੀ ਮੰਮੀ ਕੋਲ ਤੇ ਦੇਖ ਕੇ ਆਉਂਗੀ ਵੀ ਫਰਕ, ਕਿਉਂਕਿ ਵੀਕਨੈਸ ਬਹੁਤ ਆ ਜਾਂਦੀ ਹੈ ਨਾ ਸ਼ੂਗਰ ਕਰਕੇ। ਇੱਕ ਜਿਹੜੇ ਫਿਰ ਉਹ ਧੱਫੜ ਹੋ ਜਾਂਦੇ ਉਹ ਇੱਕ ਵਾਰ ਬਹੁਤ ਕਮਜ਼ੋਰੀ ਪਾ ਦਿੰਦੇ ਨੇ ਬਾਡੀ ਦੇ ਵਿੱਚ।
ਫਿਰ ਤਾਂ ਤੁਹਾਨੂੰ ਪਤਾ ਵੀ ਸਕੂਲ ਲੱਗ ਜਾਂਦੇ ਨੇ, ਫਿਰ ਤਾਂ ਕਿੱਥੇ ਜਾ ਹੁੰਦਾ ਬੱਚੇ। ਹਾਂਜੀ ਫਰੈਂਡਸ, ਪੌਣੇ ਨੌ ਹੋ ਗਏ, ਰਾਈਸ ਆਪਾਂ ਬਣਾ ਲਏ। ਬੱਚੇ ਬਾਹਰ ਖੇਡ ਰਹੇ ਸੀਗੇ, ਤਾਂ ਕਰਕੇ ਦੇਖੋ ਕੱਲਾ ਕੱਲਾ ਰਾਈਸ ਬਣਿਆ। ਤੇ ਬਾਹਰ ਖੇਡ ਰਹੇ ਸੀਗੇ ਬੱਚੇ ਤੇ ਹੁਣ ਲੱਗੇ ਨੇ ਫਿਰ ਹੁਣ ਮਤਲਬ ਕਿ ਹੁਣ ਸਾਰੇ ਬੱਚੇ ਫ੍ਰੀ ਹੋਏ ਹੋਏ ਨੇ, ਫਿਰ ਖੇਡਣ ਦਾ ਉਹਨਾਂ ਨੂੰ ਇਹ ਆ ਵੀ ਸਾਨੂੰ ਹੁਣ ਟਾਈਮ ਮਿਲਿਆ, ਹਾਂ ਅਸੀਂ ਛੁੱਟੀਆਂ ਹੋਈਆਂ ਹੋਈਆਂ ਨੇ ਵੀ ਖੇਡ ਲਈਏ, ਫੇਰ ਲੱਗ ਜਾਣਾ ਸਕੂਲ ਜਾਣ। ਦੇਖੋ ਕੱਲਾ ਕੱਲਾ ਖਿੜਿਆ ਖਿੜਿਆ ਚੌਲ ਬਣਿਆ ਹੈ। ਅਭੀ ਨਾ ਕਰਿਆ ਕਰ, ਤੈਨੂੰ ਆਦਤ ਪੈ ਜਾਣੀ ਆ, ਪੈ ਗਈ। ਗੰਦਾ ਪਤਾ ਕਿੰਨਾ ਲੱਗਦਾ ਇੱਕਣਾ। ਸਿਰ ਥੋੜਾ ਜਿਹਾ ਥੋੜਾ ਜਿਹਾ ਫਰਕ ਪੈ ਗਿਆ। ਅਸੀਂ ਇੱਕੋ ਥਾਲੀ 'ਚ ਖਾਂਦੇ ਹੁੰਦੇ ਆ, ਇਕੱਠੀ ਪਾ ਲੈ ਜਾਣੀ। ਅਸੀਂ ਕਦੇ ਖਾਧੇ ਹੀ ਨਹੀਂ ਅਲੱਗ ਅਲੱਗ, ਕਦੇ ਹੀ ਹੁੰਦਾ ਕਦੇ ਹੀ। ਸਹਿਜ ਦੇ ਪਾਪਾ ਤੁਹਾਨੂੰ ਦੱਸਿਆ ਵੀ ਉਹ ਗਏ ਹੋਏ ਨੇ। ਆ ਦੇਖੋ ਅਸੀਂ ਹੁਣ ਪਲੇਟ 'ਚ ਪਾ ਲਏ, ਤਿੰਨੇ ਜਾਣੇ ਖਾਵਾਂਗੇ। ਹੁਣ ਦਹੀਂ ਪਾ ਲੂੰਗੀ। ਸਹਿਜ ਤੂੰ ਤਾਂ ਰਾਈਸ ਲੈ ਕੇ ਚੱਲ, ਮੈਂ ਦਹੀਂ ਪਾ ਕੇ ਲੈ ਕੇ ਆਈ। ਚਮਚੇ ਉਹ ਦੇਖ ਤਾਂ, ਉਹ ਭਾਈ ਚਮਚੇ ਉਹ ਸਾਹਮਣੇ ਰੱਖੇ ਦਾ ਹੋਇਆ ਮੇਰੇ ਕੱਢ ਕੇ, ਹੁਣ ਛੋਟੇ ਕੱਢ ਲਏ ਹੋਣੇ ਤੇ ਜਮਾਂ ਹੀ। ਦਹੀਂ ਹੈ ਨਹੀਂ।
ਮੰਮਾ ਨੇ ਸੌਕਸ ਨਹੀਂ ਚੱਕੀਆਂ। ਮੰਮਾ ਉਹਨੇ ਸੌਕਸ ਨਹੀਂ ਚੱਕੀਆਂ, ਬੈੱਡ ਤੇ ਹੀ ਪਈਆਂ ਨੇ।
ਬੈੱਡ ਤੇ ਕੋਈ ਨਾ, ਇੱਕ ਸਾਈਡ ਤੇ ਕਰ ਦੋ।
ਇਸ ਸਾਈਡ ਤੇ ਕਰਤੀ ਆ। ਇਹ ਇਹ ਇਹ
ਅਭੀ ਨਾ ਕਰਿਆ ਕਰ ਹਿਲਤਾ।
ਆ ਕੀ ਹੈ ਮੰਮਾ? ਦਹੀਂ ਹੋ ਫਿਰ ਕੀ ਆ?
ਨਾ। ਮਲਾਈ ਆ।
ਹਾਏ ਹਾਏ, ਉਹਦੇ ਵਿੱਚ ਕੌਣ ਮਲਾਈ?
ਹਟ।
ਨਹੀਂ।
ਉਹ ਨਹੀਂ, ਮਲਾਈ ਖੱਟਾ ਜ਼ਿਆਦਾ ਏ, ਹਟ ਜਾ। ਉਹ ਪਾਗਲ ਆ ਤੂੰ, ਖੱਟਾ ਜ਼ਿਆਦਾ ਏ ਥੋੜਾ।
ਨਹੀਂ, ਮੈਂ ਨਹੀਂ ਖਾਣੇ ਚੌਲ, ਮੈਂ ਨਹੀਂ ਖਾਣੇ, ਮੈਂ ਨਹੀਂ ਖਾਣੇ।
ਇਹ ਤੈਨੂੰ ਪਤਾ ਵੀ ਨਹੀਂ ਲੱਗਣਾ।
ਮੈਨੂੰ ਪਤਾ ਲੱਗਦਾ ਕੀ ਆ, ਮੈਂ ਨਹੀਂ ਖਾਣੇ ਮੈਂ ਮੈਨੂੰ ਪਤਾ ਨਹੀਂ ਆ।
ਦਹੀਂ ਆ, ਦੇਖ ਲੈ ਖਾ ਕੇ ਕਿੰਨਾ ਖੱਟਾ।
ਨਹੀਂ, ਮੈਨੂੰ ਪਤਾ ਉਹਦਾ ਮਲਾਈ ਪਾਈ ਹੈ ਨਾ, ਮੈਨੂੰ ਪਤਾ।
ਨਾ ਦੁੱਧ ਪਾਇਆ, ਮਲਾਈ ਤਾਂ ਉੱਪਰ ਆ।
ਆ ਦੇਖੋ, ਮਲਾਈ ਨਹੀਂ ਪਾਈ। ਬਸ ਮੈਨੂੰ ਪਤਾ।
ਮਲਾਈ ਨਾ ਖਾ,
ਮੈਂ ਚੌਲ ਮੈਂ ਚੌਲ ਨਹੀਂ ਖਾਣਾ। ਬਸ ਖਾ ਖਾ।
ਨਾ ਖਾ। ਤੈਨੂੰ ਆਏ ਥੋੜੀ ਸ਼ਰਮ, ਤੈਨੂੰ ਇਹ ਥੋੜੀ ਸ਼ਰਮ ਆ ਵੀ ਮੇਰੀ ਮੰਮਾ ਦੇ ਸਿਰ 'ਚ ਇੰਨਾ ਦਰਦ ਹੋ ਰਿਹਾ। ਤੈਨੂੰ ਤਾਂ ਨਖਰੇ ਕਰਨੇ ਆਉਂਦੇ ਨੇ ਬਸ। ਆਈ ਨਹੀਂ ਹੈਗਾ ਵੀ ਮੇਰੀ ਮੰਮਾ ਵਿਚਾਰੀ ਦਰਦ ਦੇ ਨਾਲ ਤੜਫ ਰਹੀ।
ਮੈਂ ਨਹੀਂ ਖਾਂਦਾ ਮਲਾਈ, ਤੁਹਾਨੂੰ ਪਤਾ ਹੈ।
ਜਦ ਮੈਂ ਮਲਾਈ ਪਾਈ ਹੋਈ ਹੈਗੀ।
ਉਹ ਮੰਮਾ ਖਾ ਲਓ।
ਲਓ ਜੀ, ਅਸੀਂ ਲੱਗੇ ਆ। ਜਾਓ ਪੂਰੀ ਬੈੱਡ ਤੇ ਬਹਿ ਜਾਓ ਅੱਜ। ਅਭੀ ਉਰੇ ਆ ਜਾ, ਆ ਜਾ ਸਾਈ, ਛੱਡ ਦੇ।
ਇੰਨੀ ਦੇ ਉਹ ਓਵਰ ਐਕਟਿੰਗ ਕਰ ਰਿਹਾ ਮੰਮਾ ਇਹ।
ਆ ਦੇਖੋ ਜੀ ਖਿਲੇ ਖਿਲੇ, ਤੁਹਾਨੂੰ ਮੈਂ ਬੈਕ ਕੈਮਰਾ ਕਰਕੇ ਦਿਖਾਉਂਦੀ ਹਾਂ। ਲਓ ਜੀ, ਖਿਲੇ ਖਿਲੇ ਚਾਵਲ, ਰਾਈਸ।
ਪੰਜਾਬੀ ਚ ਚੌਲ।
ਚਲੋ ਜੀ, ਅਸੀਂ ਖਾ ਲਈਏ, ਖਾ ਕੇ ਤੁਹਾਨੂੰ ਫਿਰ ਨਹੀਂ ਖਾ ਲਈਏ। ਇਹ ਵਲੌਗ ਦਾ ਹੁਣ ਇੱਥੇ ਹੀ ਕਰਦੇ ਹਾਂ ਐਂਡ। ਜ਼ਿਆਦਾ ਵਲੌਗ ਮੈਂ ਨਹੀਂ ਬਣਾਇਆ ਹੈਗਾ, ਛੋਟਾ ਜਿਹਾ ਹੀ ਵਲੌਗ ਬਣਿਆ। ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਔਰ ਮੇਰੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ। ਤੇ ਬਾਕੀ ਹਲੇ ਸ਼ਾਪਿੰਗਾਂ ਕਰਨੀਆਂ ਨੇ ਅਸੀਂ, ਗਰਮੀ ਵਾਲੇ ਕੱਪੜਿਆਂ ਦੀ, ਬੱਚਿਆਂ ਦੀ ਕਰਨੀਆਂ ਨੇ, ਥੋੜ੍ਹੇ ਕੁ ਦਿਨਾਂ ਤੱਕ ਕਰਾਂਗੇ, ਫਿਰ ਤੁਹਾਨੂੰ ਉਹ ਵੀ ਵਲੌਗ ਦਿਖਾਵਾਂਗੇ। ਤੇ ਬਸ ਹੁਣ ਰਾਈਸ ਖਾ ਕੇ ਮੈਂ ਤਾਂ ਕਰੂੰਗੀ ਰੈਸਟ, ਮੈਂ ਸੋਊਂਗੀ, ਨਹੀਂ ਤਾਂ ਮੇਰੀ ਨਾੜ ਫਟ ਜਾਣੀ, ਕਿਉਂਕਿ ਗੋਲੀ ਦਾ ਅਸਰ ਵੀ ਹਜੇ ਚੰਗੀ ਤਰ੍ਹਾਂ ਨਹੀਂ ਹੋਇਆ। ਸਿਰਫ ਮਤਲਬ ਕਿ ਬੇਮਲੂਮ ਜਿਹਾ ਦਰਦ ਹਟਿਆ ਏ ਹਨਾ, ਹਲੇ ਵੀ ਹੋ ਰਿਹਾ, ਆਹ ਚੀਜ਼ ਸਾਰੀ ਦਰਦ ਕਰ ਰਹੀ ਆ। ਤੇ ਉਹ ਸਹਿਜ ਉਹਨਾਂ ਦੀ ਕੌਲੀ ਕੱਢ ਕੇ ਲੈ ਕੇ ਮਿੱਠੂ ਨਾਲ ਜੀ।
ਲਾਈਕ ਕਰਨਾ।
ਇਹ ਵਲੌਗ ਦਾ ਹੁਣ ਆਪਾਂ ਇੱਥੇ ਹੀ ਕਰ ਦਿੰਦੇ ਆ ਐਂਡ। ਮਿਲਾਂਗੇ ਕੱਲ੍ਹ ਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਜੇ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਿਆ ਤਾਂ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆ ਜੀ ਤੁਹਾਨੂੰ ਕੱਲ੍ਹ ਨੂੰ।
ਹਾਂਜੀ, ਇਹ ਵਲੌਗ ਦੇ ਨਾਲ ਹੋ ਗਿਆ ਮੰਮਾ।
Good night, take care, bye bye.